ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਵਾੜਾ ਕਾਲੀ ਰਾਉਂਣ। ਆਹ ਸੈੱਲ ਦੇਖੋ ਤੁਸੀਂ, ਇਸ ਤਰੀਕੇ ਦੇ ਨਾਲ ਜਿਹੜਾ ਲਗਾਤਾਰ ਇਹ ਨੁਕਸਾਨ ਹੋ ਰਿਹਾ ਵਾ ਘਰ ਦਾ।
ਪੈਲੀ ਗਈ, ਉਹਦੇ ਫਿਰ ਹੁਣ ਥਾਂ ਨੂੰ ਆ ਗਿਆ, ਢਾਹ ਲਾਉਣ ਲੱਗਾ, ਤਿੰਨਾਂ ਥਾਂ ਢਾਹ ਲੱਗ ਗਈ, ਪੈਲੀ ਵੀ ਗਈ ਤੇ ਘਰ ਨੂੰ ਸਾਡੇ ਪੈ ਗਿਆ।
ਕਾਫੀ ਘਰ ਜਿਹੜੇ ਇੱਥੋਂ ਵਿੱਚ ਚਲੇ ਗਏ ਆ ਦਰਿਆ ਦੇ। ਢਾਹ ਹਜੇ ਵੀ ਲੱਗੀ ਆ। ਆਹ ਤੇੜਾਂ ਤੁਸੀਂ ਦੇਖ ਸਕਦੇ ਹੋ ਕਿ ਤੇੜਾਂ ਵੀ ਇੱਥੇ ਆ ਗਈਆਂ, ਅੱਗੇ ਵੀ ਵਧ ਰਿਹਾ ਵਾ ਲਗਾਤਾਰ ਜਿਹੜੀ ਢਾਹ ਲੱਗ ਰਹੀ ਹੈ।
ਸਕਾਨਾ ਪਲੱਛਾ ਲੈ ਗਿਆ, ਕੰਧ ਲੈ ਗਿਆ ਤੇ ਹੁਣ ਘਰ ਨੂੰ ਢਾਹ ਲਾਈ ਖਾ, ਲਾਗੇ ਆ ਗਿਆ ਹੁਣ ਤਾਂ ਭਾਈ।
ਘਰ ਹੈਗਾ ਵਿਚਾਰੇ ਕੱਖਾਂ ਕਾਨਿਆਂ ਨਾਲ ਬਣਾਇਆ ਹੋਰ ਕੀ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਵਾੜਾ ਕਾਲੀ ਰਾਉਂਣ, ਜਿੱਥੇ ਵੀਰ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਾਫੀ ਜਿਹੜਾ ਇੱਧਰ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਢਾਹ ਲਾਈ ਜਾ ਰਿਹਾ ਦਰਿਆ ਸਤਲੁਜ, ਤੇ ਇੱਥੋਂ ਦੇ ਜਿਹੜੇ ਵੀਰ ਰਹਿਣ ਵਾਲੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਂ ਆਪਣਾ?
ਬਗੀਚਾ ਸਿੰਘ।
ਬਗੀਚਾ ਸਿੰਘ ਜੀ, ਕਾਫੀ ਢਾਹ ਲਾ ਲਈ ਆ ਪਾਣੀ ਨੇ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ? ਕੋਈ ਇਦੋਂ ਅੱਗੇ ਘਰ ਸੀਗਾ, ਦਰਿਆ ਪਹਿਲਾਂ ਕਿੱਥੇ ਕੁ ਜੇ ਸੀਗਾ?
ਦਰਿਆ ਤਾਂ ਪਹਿਲੇ ਚੱਲਦਾ ਸੀ ਪੁਲ ਦੇ ਨਾਲ, ਉਰੇ ਚੱਲਦਾ ਸੀਗਾ, ਇੱਥੋਂ 4 ਕੁ ਕਿੱਲੇ ਵਾਟ ਬਣ ਜਾਂਦੀ ਹੈ ਤਿੰਨ।
ਠੀਕ ਹੈ ਜੀ।
ਤੇ ਹੁਣ ਅੱਜ ਜਦੋਂ ਮਹੀਨਾ 20 ਕੁ ਦਿਨ ਹੋ ਗਏ, ਤੁਰਦਾ ਤੁਰਦਾ ਇੱਥੇ ਆ ਗਿਆ, ਪੈਲੀ ਆਪਣੀ ਲੈ ਗਿਆ ਸਾਰੀ।
ਕਿੰਨੀ ਪੈਲੀ ਦਾ ਨੁਕਸਾਨ ਹੋ
ਇੱਥੇ ਸਾਰਾ ਜੀ ਸਾਡਾ ਟੋਟਲ ਜਿਹੜੀ ਪੈਲੀਆਂ ਦਾ ਹੋਇਆ, ਜਿਹੜੇ ਸਾਰੇ ਪਿੰਡਾਂ ਦੀ ਪੈਲੀ ਹੈ ਨਾ, ਇਹ 50-60 ਕੁ ਕਿੱਲਾ ਹੋ ਗਿਆ ਹੋਊਗਾ ਇੱਥੇ।
50-60 ਕਿੱਲੇ ਜਿਹੜੇ ਮਤਲਬ
ਤੇ ਜਿਹੜੀ ਆਪਣੀ ਆ, ਆਪਣੇ ਵਿੱਚ। ਹਾਂ, ਤੋੜ ਹੈ ਜਿਹੜੀ ਵਾੜਾ ਕਾਲੀ ਰਾਉਂਣ ਰਕਬਾ ਜਿਹੜੀ ਡਿੱਗੀ ਆ, ਤੇ ਦੂਜੀ ਆਪਣੀ ਜਿਹੜੀ ਅਲੱਗ ਆ ਆਪ ਦੀ, ਉਹ ਆ ਦਰਿਆ ਦੇ ਵਿੱਚ ਪਈ ਆ, 1.5 ਕਿੱਲਾ, 1 ਕਿੱਲਾ 3 ਕਨਾਲ ਬਣਦਾ ਬਸ ਇਹਨਾਂ
ਅੱਛਾ, ਇੱਥੇ ਪਹਿਲਾਂ ਤੁਹਾਡੀ ਪੈਲੀ ਸੀਗੀ?
ਹਾਂ, ਪੈਲੀ ਝੋਨਾ ਸੀ ਬਹੁਤ ਵਧੀਆ।
ਜਿੱਥੇ ਹੁਣ ਦਰਿਆ ਵਾ। ਝੋਨਾ ਸੀ।
ਹਾਂਜੀ।
ਝੋਨਾ ਲੈ ਗਿਆ, ਬੋਰ ਵੀ ਲੈ ਗਿਆ।
ਬੋਰ ਵੀ ਲੈ ਗਿਆ।
ਹਾਂ, ਸਾਡੇ ਤੇ ਕੁਛ ਨਹੀਂ।
ਇੰਜਣ ਵੀ ਲੈ ਗਿਆ, ਸਮਾਨ ਸਾਡਾ ਜਿਹੜਾ ਨੁਕਸਾਨ ਕਰ ਗਿਆ ਵਾਧੂ।
ਕਾਫੀ ਨੁਕਸਾਨ ਆ, ਹਜੇ ਵੀ ਢਾਹ ਲੱਗੀ ਜਾ ਰਹੀ ਹੈ ਕਿ ਨਹੀਂ?
ਲੱਗੀ ਆ।
ਘਰ ਤੁਸੀਂ ਦੇਖ ਸਕਦੇ ਹੋ ਕਿ ਬਾਈ ਨੇ ਘਰ ਵੀ ਚਲੋ ਢਹਿ ਗਿਆ, ਘਰ ਵੀ ਪਾਣੀ ਦੇ ਵਿੱਚ ਹੀ।
ਅਸੀਂ ਬਾਈ ਇਹ ਸੋਚਿਆ ਸੀ ਵੀ ਜਿਹੜਾ ਚਲੋ ਝੋਨਾ ਤਾਂ ਮਰ ਗਿਆ ਤਾਂ ਉਹ ਬੰਦਾ ਫਿਰ ਹੋ ਜਾਊਗਾ, ਫਸਲ ਤਾਂ ਹੋ ਜਾਊਗਾ। ਉਹ ਪੈਲੀ ਗਈ, ਉਹਦੇ ਫਿਰ ਹੁਣ ਥਾਂ ਨੂੰ ਆ ਗਿਆ, ਢਾਹ ਲਾਉਣ ਲੱਗਾ, ਤਿੰਨਾਂ ਥਾਂ ਢਾਹ ਲੱਗ ਗਈ, ਪੈਲੀ ਵੀ ਗਈ ਤੇ ਘਰ ਨੂੰ ਸਾਡੇ ਪੈ ਗਿਆ। ਤੇ ਮਿਹਨਤਾਂ ਨਾਲ ਬੜਾ ਔਖੇ ਬਣੇ ਹੋਏ।
ਬਹੁਤ ਔਖਾ
ਸਾਡਾ ਬਹੁਤ ਔਖਾ ਹੋ ਗਿਆ।
ਚਲੋ, ਅਸੀਂ ਵੀ ਸਮਾਜ ਸੇਵੀ ਵੀਰਾਂ ਨੂੰ, ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਵੀਰਾਂ ਦੀ ਮਦਦ ਕੀਤੀ ਜਾਵੇ, ਕਿਤੇ ਬਾਹਰ ਇਹਨਾਂ ਨੂੰ ਥਾਂ ਮੁਹੱਈਆ ਕਰਵਾਇਆ ਜਾਵੇ। ਹੋਰ ਵੀ ਇਹਨਾਂ ਦੇ ਕੋਈ ਜਿੱਦਾਂ ਨੁਕਸਾਨ ਜਿੰਨਾ ਹੋ ਗਿਆ ਕਾਫੀ, ਪੰਜ ਛੇ ਘਰ ਤੁਸੀਂ ਲੰਬੇ ਦੇਖ ਸਕਦੇ ਹੋ ਕਿ ਪੰਜ ਛੇ ਘਰ।
ਪੰਜ ਘਰ ਬੰਦੇ ਆਹ ਤੇੜਾਂ ਪਈਆਂ ਇੱਧਰ, ਅੰਦਰ ਪੈ ਗਿਆ ਤਾਂ ਅਸੀਂ ਅੱਗੋਂ ਥੋੜ੍ਹੀਆਂ ਇੱਟਾਂ ਤੇ ਡਿੱਗਿਆ ਤਾਂ ਥੋੜ੍ਹਾ ਜਿਹਾ ਅਸੀਂ ਫਿਰ ਪਾਸ ਕੱਢੀਆਂ ਬਾਹਰ। ਇਹਦਾ ਖਤਰਾ ਹੀ ਆਇਆ, ਖਤਰੇ 'ਚ ਹੀ ਆਇਆ ਪਿਆ ਮਕਾਨ।
ਆਹ ਦੇਖ ਸਕਦੇ ਹੋ ਕਿ ਕਾਫੀ ਘਰ ਜਿਹੜੇ ਇੱਥੋਂ ਵਿੱਚ ਚਲੇ ਗਏ ਆ ਦਰਿਆ ਦੇ। ਢਾਹ ਹਜੇ ਵੀ ਲੱਗੀ ਆ। ਆਹ ਤੇੜਾਂ ਤੁਸੀਂ ਦੇਖ ਸਕਦੇ ਹੋ ਕਿ ਤੇੜਾਂ ਵੀ ਇੱਥੇ ਆ ਗਈਆਂ, ਅੱਗੇ ਵੀ ਵਧ ਰਿਹਾ ਵਾ ਲਗਾਤਾਰ ਜਿਹੜੀ ਢਾਹ ਲੱਗ ਰਹੀ ਹੈ।
ਚੌਕਾ ਵੇਖ, ਉੱਤੇ ਖੰਭ ਤੇ ਆ ਗਏ। ਜਿੱਥੇ ਰੋਟੀ ਪਾਣੀ ਅਸੀਂ ਕਰਦੇ ਸੀ।
ਆ ਜਿੱਥੇ ਰੋਟੀ ਪਾਣੀ ਚੱਲਦਾ ਸੀ ਕਿਤੇ ਵਧੀਆ, ਇਹ ਆਪਦਾ ਜੀਵਨ ਬਤੀਤ ਕਰਦੇ ਸੀਗੇ ਤੇ ਅੱਜ ਸਾਰਾ ਕੁਝ ਜਿਹੜਾ ਉਹ ਪਾਣੀ ਦੇ ਸਪੁਰਦ ਹੋ ਚੁੱਕਿਆ।
ਕਲਾ, ਹਾਂ, ਹੰਸਾ ਸਿੰਘ। ਸਾਡਾ ਇਹ ਰਕਬਾ ਜਿਹੜਾ ਵਾੜਾ ਕਾਲੀ ਰਾਉਂਣ ਦਾ।
ਵਾੜਾ ਕਾਲੀ ਰਾਉਂਣ ਦਾ ਇਹ ਜਿਹੜਾ ਰਕਬਾ ਵਾ, ਵੀਰ ਦੇ ਇੱਧਰ ਪੈਲੀ ਸੀ ਜਿੱਥੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਚੱਲ ਰਿਹਾ, ਵਧੀਆ ਫਸਲ ਖੜ੍ਹੀ ਸੀਗੀ ਤੇ ਸਾਰੀ ਜਿਹੜੀ ਉਹ ਦਰਿਆ ਦੇ ਵਿੱਚ ਮਿਲ ਚੁੱਕੀ ਆ।
ਤੇ ਸਾਨੂੰ
ਸੋ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇਹਨਾਂ ਵੀਰਾਂ ਦੀ ਮਦਦ ਕਰੀਏ। ਬਹੁਤ ਵੱਡਾ ਨੁਕਸਾਨ ਹੋ ਗਿਆ ਇਹਨਾਂ ਦਾ ਔਰ ਹੋ ਵੀ ਰਿਹਾ ਵਾ, ਕਿਉਂਕਿ ਆਹ ਜਿਹੜਾ ਘਰ ਤੁਸੀਂ ਦੇਖ ਸਕਦੇ ਹੋ ਕਿ ਲੱਗਦਾ ਕਿ ਇਹਨਾਂ ਨੂੰ ਕਿ ਕੁਝ ਸਮੇਂ ਬਾਅਦ ਇਹ ਜਿਹੜਾ ਪਾਣੀ ਦੇ ਵਿੱਚ ਹੋਵੇਗਾ ਇਹ ਵੀ, ਕਿਉਂਕਿ ਲਗਾਤਾਰ ਆਹ ਤੇੜਾਂ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਦੀ ਅੱਗੇ ਵਧ ਰਹੀਆਂ।
ਬੱਬੂ ਸਿੰਘ।
ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ ਆਪਣਾ?
ਮਕਾਨ ਪਲੱਛਾ ਲੈ ਗਿਆ, ਕੰਧ ਲੈ ਗਿਆ ਤੇ ਹੁਣ ਘਰ ਨੂੰ ਢਾਹ ਲਾਈ ਖਾ, ਲਾਗੇ ਆ ਗਿਆ ਹੁਣ ਤਾਂ ਭਾਈ। ਹੁਣ ਤਾਂ ਬਸ ਨਾਲ ਲੱਗਿਆ ਜਾਂਦਾ ਹੈ।
ਬਹੁਤ ਹੀ ਜ਼ਿਆਦਾ ਭਾਈ ਨੁਕਸਾਨ।
ਹੁਣ ਤਾਂ ਨੁਕਸਾਨ ਬਹੁਤ ਹੋ ਗਿਆ ਸਾਡਾ ਤਾਂ। ਸਮਾਨ ਵੀ ਕੋਈ ਲੁੜ੍ਹ ਲੁੜ੍ਹ ਗਿਆ ਏਦਾਂ।
ਮਿਹਨਤ ਮਜ਼ਦੂਰੀ ਕਰਕੇ ਘਰ ਬਣਾਇਆ ਇਹਨਾਂ ਨੇ।
ਸਮਾਨ ਸਮੂਨ ਕੱਢ ਲਿਆ ਸੀਗਾ ਕਿ ਸਮਾਨ
ਸਮਾਨ ਲੁੜ੍ਹ ਗਿਆ ਵਿੱਚ ਕੋਈ, ਤੇ ਕੋਈ ਕੱਢ ਲਿਆ ਵਿੱਚੋਂ। ਤੇ ਕੋਈ ਆ ਤਾਂ ਆਪਣਾ ਘਰ ਨੂੰ ਢਾਹ ਲੱਗੀ ਸਾਨੂੰ, ਇੱਥੇ ਸਾਡਾ ਹਾਲ ਮਾੜਾ ਹੋ ਗਿਆ ਬਾਬਾ ਜੀ। ਸਾਨੂੰ ਤਾਂ ਥਾਂ ਮਿਲਣੀ ਚਾਹੀਦੀ ਸਾਨੂੰ।
ਬਿਲਕੁਲ ਆ ਗਿਆ ਜੀ। ਬਹੁਤ ਵਿਚਾਰੇ ਗਰੀਬਾਂ ਦਾ ਬਹੁਤ।
ਗਰੀਬ ਬਸ, ਨਾ ਥਾਂ ਹੈਗਾ, ਨਾ ਥਾਂ ਵੀ ਕੋਈ ਨਹੀਂ ਸਾਡੇ ਕੋਲ ਗਿਆ।
ਗਰੀਬਾਂ ਦਾ ਵਿਚਾਰੇ ਕੋਲ ਹੈ ਨਹੀਂ, ਮਿਹਨਤ ਮਜ਼ਦੂਰੀ।
ਆਹੀ ਹੋਇਆ ਤਾਂ ਕੜੀ 5-6 ਮਰਲੇ ਕੀ ਬਸ।
ਦਿਹਾੜੀ ਕਰਕੇ ਵਿਚਾਰਿਆਂ ਨੇ ਘਰ
ਮਿਹਨਤ ਕਰੀ ਦਾ, ਕੰਮ ਦਿਹਾੜੀ ਦਾ।
ਆਹ ਹਾਲ ਹੋ ਗਿਆ।
ਸੋ ਇਹ ਵੀਰ ਬੱਬੂ ਆ ਤੇ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਘਰ ਬਣਾਇਆ ਸੀ, ਘਰ ਵੀ ਵਿੱਚ ਚਲੇ ਗਿਆ ਵਾ ਪਾਣੀ ਦੇ ਵਿੱਚ। ਤੇ ਵੀਰ ਵੱਲੋਂ ਮੰਗ ਕੀਤੀ ਜਾਂਦੀ ਆ ਸਰਕਾਰ ਤੋਂ ਜਾਂ ਸਮਾਜ ਸੇਵੀ ਸੰਸਥਾਵਾਂ ਤੋਂ ਵੀ ਸਾਨੂੰ ਜਿਹੜਾ ਥਾਂ ਕਿਤੇ ਪਾਸੇ ਬਾਹਰ ਲੈ ਕੇ ਦਿੱਤਾ ਜਾਵੇ ਤੇ ਥੋੜ੍ਹੀ ਬਹੁਤੀ ਚਲੋ ਭਰਪਾਈ ਹੋ ਸਕੇ। ਤੇ ਮੁਸ਼ਕਲ ਆ ਕਿ ਤੁਸੀਂ ਦੇਖ ਸਕਦੇ ਹੋ ਹਾਲੇ ਤੱਕ ਵੀ ਇੱਥੋਂ ਜਿਹੜਾ ਇਹ ਕਾਠੀਆਂ ਡਿੱਗ ਰਹੀਆਂ ਵਾ ਦਰਿਆ ਚੋਂ ਤੇ ਬੰਨ੍ਹ ਜਿਹੜਾ ਉਹ ਤੋੜਨ ਦੀ ਕੋਸ਼ਿਸ਼ ਕਰ ਰਿਹਾ ਪਾਣੀ। ਪਾਣੀ ਦਾ ਵਹਾਅ ਬਹੁਤ ਤੇਜ਼ ਆ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਪਾਣੀ ਕੱਲ੍ਹ ਪਰਸੋਂ ਦਾ ਚੜ੍ਹ ਗਿਆ ਜੀ, ਚੜ੍ਹੀ ਜਾਂਦਾ ਪਾਣੀ ਹੈ ਜੀ।
ਚੜ੍ਹੀ ਜਾਂਦਾ।
ਹਾਂਜੀ।
ਪਾਣੀ ਹਜੇ ਵੀ ਨਿਰੰਤਰ ਜਿਹੜਾ ਚੜ੍ਹ ਰਿਹਾ ਤੇ ਬਹੁਤ ਜਿਹੜਾ ਨੁਕਸਾਨ ਹੋਇਆ।
ਮੇਰਾ ਨਾਂ ਜੀਤ ਕੌਰ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਨੁਕਸਾਨ ਆ, ਕਮਰੇ ਸਾਰੇ ਡਿੱਗ ਚੁੱਕੇ ਨੇ, ਆਹ ਘਰ ਨੂੰ ਢਾਹ ਲੱਗ ਚੁੱਕੀ ਹੈ। ਤੇ ਇੱਕ ਮੱਛੀ ਬੋਰ ਸੀ, ਉਹ ਵੀ ਪੱਟਿਆ ਗਿਆ ਤੇ ਕੋਈ ਸਾਨੂੰ ਚੀਜ਼ ਨਹੀਂ ਇੱਥੇ ਆਈ।
ਸਾਰਾ ਕੁਝ ਗਿਆ
ਸਾਡੀ ਫਸਲ ਸੀ, ਉਹ ਵੀ ਸਭ ਬਰਬਾਦ ਹੋ ਗਈ, ਝੋਨਾ ਵੀ ਬਰਬਾਦ ਹੋ ਗਿਆ।
ਸਾਰੀ
ਤੇ ਇੱਥੇ ਅੰਡਰਗਰਾਉਂਡ ਪਾਈਪਾਂ ਪਾਈਆਂ ਇਸ ਬਾਹਰ ਖੇਤ ਨੂੰ ਪਾਣੀ ਜਾਂਦਾ ਸੀ, ਉਹ ਵੀ ਚਲਾ ਗਿਆ, ਦੋ ਬੋਰ ਚਲੇ ਗਏ।
ਕਿੰਨੀ ਪੈਲੀ ਸੀਗੀ ਜਿਹੜੀ ਵਿੱਚ ਸੀ ਆਪਣੀ?
2.5 ਕਿੱਲੇ ਹੈਗੀ।
2.5 ਕਿੱਲੇ।
2.5 ਕਿੱਲੇ ਦੇ ਵਿੱਚ ਲੋਟ ਲੱਗਿਆ ਝੋਨਾ ਵੀ ਸਾਰਾ।
ਝੋਨਾ ਵੀ ਸੀ ਵਿੱਚ।
ਸੋ ਇਹ ਤੁਸੀਂ ਦੇਖ ਸਕਦੇ ਆ ਕਿ ਸਾਰਾ ਘਰ ਜਿਹੜਾ ਇੱਥੋਂ ਢਹਿ ਗਿਆ, ਵਿੱਚ ਚਲੇ ਗਿਆ। ਬਹੁਤ ਹਾਲੇ ਤੱਕ ਵੀ ਜਿਹੜੀ ਢਾਹ ਲੱਗੀ ਹੋਈ ਆ ਤੇ ਬੇਸ਼ੱਕ ਲੋਕ ਮਦਦ ਕਰ ਰਹੇ ਆ, ਪਰ ਫਿਰ ਵੀ ਜਿਹੜਾ ਆਪਦਾ ਘਰ ਆ ਉਹ ਢਹਿ ਗਿਆ ਬੀਬੀ ਦਾ। ਤੇ ਆਪਾਂ ਬੀਬੀ ਦੀ ਮਦਦ ਕਰਨੀ ਵੱਧ ਤੋਂ ਵੱਧ।
ਸਾਡੀ ਸਹਾਇਤਾ ਕੀਤੀ ਜਾਵੇ, ਸਾਡੀ ਮਦਦ ਕੀਤੀ, ਸਾਡੀ ਇਹ ਅਪੀਲ ਹੈ, ਸਾਡੀ ਇਹ ਅਪੀਲ ਵੀ ਅਸੀਂ ਕਿੱਥੇ ਜਾਈਏ? ਛੋਟੇ ਛੋਟੇ ਬੱਚੇ ਨਹੀਂ ਜਾਂਦੇ, ਕਿਸੇ ਦੇ ਘਰ ਨਹੀਂ ਰਹਿੰਦੇ। ਜੇ ਇੱਥੇ ਅਸੀਂ ਲਿਆਣੇ, ਸਾਨੂੰ ਆਹ ਖਤਰਾ ਹੈ।
ਇਹ ਘਰ ਦੇ ਉੱਤੇ ਆ ਗਿਆ ਜੀ ਬਿਲਕੁਲ।
ਘਰ ਦੇ ਉੱਪਰ ਆ
ਉਹ ਤਾਂ ਜੀ ਘਰ ਲੈ ਗਿਆ ਸਾਰਾ ਆਹ।
ਸਾਡੇ ਮਕਾਨ
ਮਿਹਨਤ ਮਜ਼ਦੂਰੀ ਕਰਕੇ ਘਰ ਬਣਾਏ ਨੇ, ਬਹੁਤ ਔਖੇ, ਬਹੁਤ ਹੀ।
ਅਸੀਂ ਆਲੂ ਚੁੱਕ ਤੇ ਮਿਹਨਤ ਦਿਹਾੜੀ ਦੱਪਾ ਕਰਦੇ ਅਸੀਂ ਆਦਾ ਘਰ ਬਣਾਇਆ।
ਦਿਹਾੜੀਆਂ ਕਰਕੇ ਘਰ ਬਣਾਏ ਨੇ ਬਾਈ ਹੋਰਾਂ ਨੇ, ਤੇ ਬਹੁਤ ਹੀ ਇਹਨਾਂ ਨੂੰ ਧੱਕਾ ਹੋਇਆ।
ਸਾਡਾ ਬਹੁਤ ਨੁਕਸਾਨ ਹੋ ਗਿਆ। ਸਾਡੇ ਪਸ਼ੂ ਨੇ ਸੱਤ ਅੱਠ, ਉਹਨਾਂ ਨੂੰ ਵੀ, ਸਾਡੇ ਉਹ ਵੀ ਭੁੱਖੇ ਮਰਦੇ ਪਏ।
ਪੈਲੀ ਵੀ ਡੇਢ ਡੇਢ ਕਿੱਲਾ ਉਹ ਝੋਨਾ ਲੱਗਿਆ ਸੀ, ਉਹ ਗਿਆ ਸਾਰਾ ਕੁਝ।
ਸਾਡੇ ਪਸ਼ੂਆਂ ਦਾ ਬੁਰਾ ਹਾਲ ਹੈ।
ਬਹੁਤ ਬੱਚਿਆਂ ਦਾ ਬਹੁਤ ਮੰਦਾ ਹਾਲ ਹੈ ਜੀ।
ਸਾਰਾ ਔਖਾ ਜੀ।
ਬੜਾ ਹੀ ਜ਼ਿਆਦਾ ਪਰੇਸ਼ਾਨ ਬਹੁਤ ਆ ਜੀ ਇਹ।
ਇਹਨੂੰ ਅਟੈਕ ਹੋਇਆ ਹੈ, ਇਹਦਾ ਸਟੰਟ ਪਿਆ ਹੈ, ਇਹਦਾ ਵੀ ਬੜਾ ਔਖਾ, ਇਹਦਾ ਵੀ ਇਲਾਜ ਚੱਲਦਾ, ਮਹੀਨੇ ਦੇ 3-4 ਹਜ਼ਾਰ ਦੀ ਦਵਾਈ ਬਣਦੀ। ਅਸੀਂ ਇਹਦੀ ਦਵਾਈ ਲਵਾਂਗੇ ਤੇ ਅਸੀਂ ਘਰ ਦਾ ਖਰਚਾ ਉਠਾਵਾਂਗੇ।
ਸੋ ਇਹ ਨਿੱਕੇ ਨਿੱਕੇ ਬੱਚੇ ਤੁਸੀਂ ਦੇਖ ਸਕਦੇ ਆ ਕਿ ਇਸ ਘਰ ਦੇ ਵਿੱਚ ਕਿਤੇ ਰੌਣਕ ਸੀ, ਪਰ ਅੱਜ ਬਿਲਕੁਲ ਤੁਸੀਂ ਦੇਖ ਸਕਦੇ ਆ ਕਿ ਤਹਿਸ ਨਹਿਸ ਹੋ ਗਿਆ ਸਾਰਾ ਕੰਮ।
ਵਿੱਚ ਦੂਜੇ ਪੰਜ ਪੰਜ ਕੋਠੇ ਡਿੱਗ ਪਏ ਸਾਡੇ।
ਦਰਿਆ ਬਿਲਕੁਲ। ਪੰਜ ਕੋਠੇ, ਬਾਪੂ ਦੱਸਦਾ ਕਿ ਪੰਜ ਕੋਠੇ ਜਿਹੜੇ ਉਹ ਆਹ ਸੈੱਲ ਦੇਖੋ ਤੁਸੀਂ, ਇਸ ਤਰੀਕੇ ਦੇ ਨਾਲ ਜਿਹੜਾ ਲਗਾਤਾਰ ਇਹ ਨੁਕਸਾਨ ਹੋ ਰਿਹਾ ਵਾ ਘਰ ਦਾ।
ਇਹ ਹੋਰ ਘੰਟੇ
ਸਾਡੇ ਪਸ਼ੂਆਂ ਦੀ ਥਾਂ ਹੈ ਉਹ ਵੀ ਚਲੀ ਗਈ। ਅੱਜ ਪਸ਼ੂ ਸਾਡੇ ਧੁੱਪੇ ਖੜੇ ਨੇ।
ਹਾਂ, ਸ਼ੈੱਡ ਗਏ ਤਿੰਨ ਤਿੰਨ ਸ਼ੈੱਡ ਚਾਰ ਗਏ।
ਹਾਂ, ਸਾਡਾ ਤੂੜੀ ਵਾਲਾ ਹੈਗਾ ਸੀ, ਆਹ ਤੂੜੀ ਵਾਲਾ ਸ਼ੈੱਡ ਆ ਵੇਖਾ ਖੜਾ ਹੋ ਗਿਆ।
ਕਰਮ ਰਹਿ ਗਿਆ ਬਸ।
ਲਗਾਤਾਰ ਜਿਹੜਾ ਇਹ ਨੁਕਸਾਨ ਹੋ ਰਿਹਾ ਵਾ।
ਆ ਸਵੇਰ ਤੂਤ ਹੈਗਾ ਤੇ ਤੂਤ ਆ ਵੇਖ ਲੈ ਚੁੱਕਾ ਸਾਡੇ ਘਰ ਦੇ, ਜਿੱਥੇ ਸਾਰਾ ਪਰਿਵਾਰ ਛਾਵੇਂ ਬਹਿੰਦੇ ਹੁੰਦੇ ਸੀ, ਸਾਡੇ ਸਾਰੇ ਸੁਪਨੇ ਪੂਰੇ ਹੋ ਗਏ।
ਨੁਕਸਾਨ ਤਾਂ ਹੋ ਗਿਆ ਬੀਬੀ, ਹੁਣ ਹੌਸਲਾ ਆਪਾਂ ਕਰਨਾ ਪੈਣਾ ਹੌਸਲਾ, ਇਹਦੇ ਅੱਗੇ ਜ਼ੋਰ ਕਿਸੇ ਦਾ ਨਹੀਂ।
ਕਰਨਾ ਪੈਣਾ। ਨਾ ਜੀ ਨਾ।
ਤੇ ਬਾਕੀ ਆਪਾਂ ਵੀਰਾਂ ਨੂੰ ਜ਼ਰੂਰ ਅਪੀਲ ਕਰਦੇ ਆਂ।
ਘਰ ਹੈਗਾ ਵਿਚਾਰੇ ਕੱਖਾਂ ਕਾਨਿਆਂ ਨਾਲ ਬਣਾਇਆ ਹੋ ਗਿਆ।
ਮੁੰਡੇ ਦਾ ਘਰ ਸੀਗਾ।
ਅਸੀਂ ਆਪਣੇ ਚੈਨਲ ਦੇ ਜ਼ਰੀਏ ਦਾਨੀ ਸੱਜਣਾ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਪਿੰਡ ਵਾੜਾ ਕਾਲੀ ਰਾਉਂਣ, ਜ਼ਿਲ੍ਹਾ ਫਿਰੋਜ਼ਪੁਰ ਦੇ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਇਹਨਾਂ ਦੇ ਰੋਂਦੇ ਹੋਏ ਚਿਹਰਿਆਂ ਤੇ ਖੁਸ਼ੀ ਮੁੜ ਆਵੇ, ਜੋ ਅੱਜ ਆਪਣਾ ਸਾਰਾ ਕੁਝ ਗੁਆ ਬੈਠੇ ਹਨ।